Amandeep Kaur head constable ਜਿਹਨੂੰ ਬਰਖਾਸਤ ਕੀਤਾ ਗਿਆ ਸੀ, ਲੰਘੇ ਦਿਨੀਂ ਅਜੇ ਉਹ ਹਿਰਾਸਤ ਵਿੱਚ ਵੀ ਕੱਟ ਕੇ ਆਈ ਹੈ, ਹੁਣ ਉਹਨੂੰ ਦੁਬਾਰਾ ਕਹਿੰਦੇ ਹਿਰਾਸਤ ਵਿੱਚ ਲੈ ਲਿਆ ਗਿਆ। Vigilance ਦੇ ਵੱਲੋਂ ਅਮਨਦੀਪ ਕੌਰ ਨੂੰ ਹਿਰਾਸਤ 'ਚ ਲੈ ਲਿਆ ਗਿਆ। ਕੀ ਕਾਰਨ ਹੋਏ ਨੇ, ਕਿਸ ਕਾਰਨ ਵਾਸਤੇ ਐਕਸ਼ਨ ਕੀਤਾ ਗਿਆ? ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅਜੇ ਹੁਣੀ ਅਮਨਦੀਪ ਕੌਰ ਬਾਹਰ ਆਉਂਦੇ ਆ ਜੇਲ੍ਹ ਤੋਂ, ਅਜੇ ਇੰਟਰਵਿਊ ਦਿੰਦੇ ਆ, ਇੰਟਰਵਿਊ ਦੇ ਵਿੱਚ ਬੜੀਆਂ ਬੜੀਆਂ ਗੱਲਾਂ ਕਰਦੇ ਆ, ਹੁਣ Vigilance ਨੇ ਚੁੱਕ ਲਿਆ, ਇਹ ਕੀ ਚੀਜ਼ ਪੈ ਗਈ?
ਦੇਖੋ, ਅਮਨਦੀਪ ਕੌਰ ਜਿਹਨੂੰ ਕਈ ਲੋਕ ਥਾਰ ਵਾਲੀ ਬੀਬੀ ਕਹਿੰਦੇ ਆ, ਕਈ ਲੋਕ ਇੰਸਟਾਗ੍ਰਾਮ ਵਾਲੀ ਬੀਬੀ ਕਹਿੰਦੇ ਆ, ਕਈ ਲੋਕ ਪੁਲਿਸ ਵਾਲੀ ਬੀਬੀ ਕਹਿੰਦੇ ਆ, ਕੋਈ ਕਹਿੰਦਾ ਰੋਲੈਕਸ ਘੜੀ ਵਾਲੀ ਬੀਬੀ ਆ, ਕੋਈ ਕਹਿੰਦਾ ਜੀ ਆਈਫੋਨ ਵਾਲੀ ਬੀਬੀ ਆ, ਕੋਈ ਕਹਿੰਦਾ ਜੀ ਵੱਡੇ ਵੱਡੇ ਘਰਾਂ ਨਾਲ ਜੁੜੀ ਹੋਈ ਬੀਬੀ ਆ। ਉਹ ਬੀਬੀ ਨੂੰ ਅੱਜ Vigilance ਨੇ ਹਿਰਾਸਤ 'ਚ ਲਿੱਤਾ ਕਿਉਂਕਿ ਕਈ ਤੱਥ ਸਾਹਮਣੇ ਆਏ ਆ। ਸਰ ਇੱਕ ਦੇਖੋ, ਸਰਕਾਰ ਦਾ ਤੇ Vigilance ਦਾ ਇੱਕ ਦਾਇਰਾ, ਦਾਇਰੇ ਦੇ ਵਿੱਚ ਅਗਰ ਕੋਈ ਸਰਕਾਰੀ ਮੁਲਾਜ਼ਮ ਜਾਂ ਜਨ ਪ੍ਰਤੀਨਿਧੀ ਜਿਹੜਾ ਸਰਕਾਰ ਕੋਲੋਂ ਫਾਇਦਾ ਲੈਂਦਾ ਜਾਂ ਜਿਹਨੇ ਤਨਖਾਹ ਲਿੱਤੀਆਂ, ਉਹ ਭਾਵੇਂ ਮੰਤਰੀ ਰਿਹਾ ਹੋਵੇ, ਸਾਬਕਾ ਵੀ ਹੋਵੇ, ਭਾਵੇਂ ਉਹ ਐਮਐਲਏ ਰਿਹਾ ਹੋਵੇ, ਜਦੋਂ ਤੁਸੀਂ ਸਰਕਾਰ ਕੋਲੋਂ ਸੈਲਰੀ ਲੈ ਲਈ, ਫਿਰ ਉਹਨਾਂ ਦੇ ਪਿੰਜਰੇ ਦੇ, ਉਹਨਾਂ ਦੇ ਦਾਇਰੇ ਦੇ, ਉਹਨਾਂ ਦੀ ਕੰਟੀਲੀ ਤਾਰ ਦੇ ਸਿਸਟਮ 'ਚ ਆ ਗਿਆ। ਫਿਰ ਉਹਨਾਂ ਨੇ ਉਹਦੀ ਜਦੋਂ ਪਤਾ ਲੱਗਿਆ ਕਿ ਇਹਦੀ ਕੋਠੀ ਬਹੁਤ ਮਹਿੰਗੀ ਆ, ਇਹਦੀ ਤਨਖਾਹ ਸੱਠ ਸੱਤਰ ਹਜ਼ਾਰ ਤਨਖਾਹ ਵਾ, ਇਹ ਡੇਢ ਲੱਖ ਵਾਲਾ ਮੋਬਾਈਲ ਲਈ ਫਿਰਦੀ ਆ, ਇਹ ਰੋਲੈਕਸ ਦੀ ਘੜੀਆਂ ਪਾਈ ਫਿਰਦੀ ਆ, ਇਹਦੇ ਕੋਲ ਗੱਡੀਆਂ ਵੱਡੀਆਂ ਵੱਡੀਆਂ, ਇਹਨੂੰ ਅਸੀਂ ਫਿਰ ਆਮਦਨ ਤੋਂ ਵੱਧ ਜਾਇਦਾਦ, ਸਰਕਾਰੀ ਨੌਕਰੀ ਕਰਦੇ ਹੋਏ ਆਮਦਨ ਤੋਂ ਵੱਧ ਜਾਇਦਾਦ ਦਾ ਇਹਦੇ ਉੱਤੇ ਐਫ ਆਈ ਆਰ ਆਟੋ ਦਰਜ ਹੁੰਦੀ ਹੈ, ਜਿਹੜੀ ਕਿ ਸਥਾਨਕ ਪੁਲਿਸ ਵੱਲੋਂ ਜਦੋਂ ਇਹਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ, ਉਹਦੀ ਤਫਤੀਸ਼ ਦੇ ਵਿੱਚ, ਕਿਉਂਕਿ ਜਦੋਂ ਕਿਸੇ ਕੋਲੋਂ ਡਰੱਗ ਬਰਾਮਦ ਹੁੰਦੀ ਹੈ, ਨਸ਼ਾ ਬਰਾਮਦ ਹੁੰਦਾ, ਤੇ ਉਹਦੀ ਪ੍ਰਾਪਰਟੀ ਵੱਲ ਵੀ ਅੱਗੋਂ ਤਫਤੀਸ਼ ਕੀਤੀ ਜਾਂਦੀ ਹੈ ਕਿ ਇਹਨੇ ਨਸ਼ੇ ਦੇ ਨਾਲ ਕਿੰਨੀ ਪ੍ਰਾਪਰਟੀ ਬਣਾਈ, ਕਿੰਨੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ, ਕੀ ਇਹਨੇ ਬਣਾਇਆ। ਜਦੋਂ ਉਹਨੂੰ ਚੈੱਕ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਇਹਦੀਆਂ ਜ਼ਮੀਨ ਜਾਇਦਾਦਾਂ, ਇਹਨੇ ਬੜੀ ਕੋਠੀ ਬਣਾਈ ਹੋਈ ਆ, ਗੱਡੀਆਂ ਇਹਦੇ ਕੋਲ ਤਿੰਨ ਤਿੰਨ ਆ, ਇਹਦੇ ਕੋਲ ਰੋਲੈਕਸ ਦੀ ਘੜੀ ਵੀ ਆ, ਇਹਦੇ ਕੋਲ ਆਈਫੋਨ ਵੀ ਆ। ਫਿਰ ਉਹ ਉਹਨੂੰ ਸਿਸਟਮ 'ਚ ਆ ਜਾਂਦੇ ਆ ਬਈ ਇਹਨੂੰ ਤਫਤੀਸ਼ ਜਿਹੜਾ ਵਾ ਅੱਗੋਂ ਇਹਦੀਆਂ ਜ਼ਮੀਨ ਦੀਆਂ, ਜਾਇਦਾਦ ਦੀਆਂ, ਇਹਨੇ ਤਨਖਾਹ ਤੋਂ ਵੱਧ ਕਿਵੇਂ ਇਹਨੇ ਪੈਸਾ ਇਕੱਠਾ ਕਰ ਲਿਆ, ਇਹਦੀ ਤਫਤੀਸ਼ Vigilance ਨੂੰ ਦਿੱਤੀ ਜਾਵੇ। ਕਿਉਂਕਿ ਪੰਜਾਬ ਦੀ ਜਿਹੜੀ Vigilance ਬਿਊਰੋ ਹੈ, ਉਹ ਸਾਰੇ ਪੰਜਾਬ ਦੇ ਜਿੰਨੇ ਸਰਕਾਰੀ ਮੁਲਾਜ਼ਮ ਹੈ, ਉਹਨਾਂ ਦੀ ਰਿਸ਼ਵਤ, ਉਹਨਾਂ ਦੀ ਤਨਖਾਹ ਤੋਂ ਵੱਧ ਉਹਦੀ ਉਹ ਤਫਤੀਸ਼ ਕਰਦੇ ਨੇ। ਤੇ ਉਹ ਹੁਣ ਕੇਸ ਉੱਧਰ ਸ਼ਿਫਟ ਹੋ ਗਿਆ, ਉਹਨਾਂ ਨੇ ਬੀਬੀ ਨੂੰ ਅੱਜ ਹਿਰਾਸਤ 'ਚ ਲੈ ਲਿਆ। ਹੁਣ ਬੀਬੀ ਨੂੰ ਪੁੱਛ ਗਿੱਛ ਕਰੂਗੀ Vigilance ਵੀ ਉਰੇ ਤੂੰ ਕੋਠੀ ਪਾਈ ਐਡੀ ਵੱਡੀ, ਇਹਦਾ ਪੈਸਾ ਕਿੱਥੋਂ ਆਇਆ?
ਤੇਰੀ ਤਨਖਾਹ ਤਾਂ ਸੱਠ ਹਜ਼ਾਰ ਰੁਪਇਆ ਮਹੀਨਾ ਸੀ, ਹੁਣ ਸੱਠ ਹੈ, ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਚਾਲੀ ਹੋਊਗੀ, ਉਸ ਤੋਂ ਪਹਿਲਾਂ ਵੀਹ ਹੋਊਗੀ। ਬਈ ਤੇਰੀ ਤਨਖਾਹ ਤਾਂ ਸਾਰੀ ਬਣਦੀ ਹੈ, ਰੁਪਈਆ ਜੇ ਇਕੱਠਾ ਕਰ ਲਈਏ ਤੇ ਰੁਪਈਆ ਕਰੋੜ ਸਵਾ ਕਰੋੜ ਬਣਦਾ, ਤੁਸੀਂ ਕੋਠੀ ਦੇ ਉੱਤੇ ਲਾ ਤਾ ਢਾਈ ਕਰੋੜ। ਗੱਡੀਆਂ ਤੇਰੇ ਕੋਲ ਇੰਨੀਆਂ ਮਹਿੰਗੀਆਂ ਕਿੱਥੋਂ ਆ ਗਈਆਂ? ਹੋਰ ਖਰਚੇ ਕਿੱਥੋਂ ਕੀਤੇ? ਕਿੰਨੀ ਵਾਰ ਵਿਦੇਸ਼ ਗਈ, ਕਿੰਨੀ ਵਾਰ ਫੋਰਨ ਗਈ ਜਾਂ ਹੋਰ ਟੂਰ ਕੀਤੇ, ਉਹ ਸਾਰਾ ਹੁਣ ਕੱਢਣਗੇ ਤੇ ਹੋਏਗੀ ਗੱਲ। ਦੂਜਾ ਦੇਖੋ, ਗੱਲ ਪਤਾ ਕੀ ਹੈ, ਜਦੋਂ ਤੁਸੀਂ ਇੱਕ ਮੁਲਾਜ਼ਮ ਹੋ, ਮੁਲਾਜ਼ਮ ਦੇ ਕੋਲੋਂ ਸਤਾਰਾਂ ਗ੍ਰਾਮ ਹੈਰੋਇਨ ਫੜੀ ਗਈ, ਉਸ ਦੌਰਾਨ ਫੜੀ ਗਈ ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਭਗਵੰਤ ਮਾਨ ਸਰਕਾਰ ਵੱਲੋਂ ਉਲੀਕਿਆ ਗਿਆ ਸੀ, ਜਿਹਦੇ ਉੱਤੇ ਡੀਜੀਪੀ ਗੌਰਵ ਯਾਦਵ, ਡੀਜੀਪੀ ਅਰਪਨ ਸ਼ੁਕਲਾ ਨੇ ਤਾਕਤ ਲਾਈ ਹੋਈ ਹੈ, ਦਿਨ ਰਾਤ ਇੱਕ ਕੀਤਾ ਹੋਇਆ। ਸਾਰੇ ਪੁਲਿਸ ਦੇ ਕਮਿਸ਼ਨਰ, ਸਾਰੇ ਐਸਐਸਪੀਸ, ਆਈਜੀ ਲੈਵਲ ਤੱਕ ਦੇ, ਮੇਰੀ ਗੱਲ ਹੁੰਦੀ ਕਈ ਵਾਰ, ਡੀਆਈਜੀ ਨਵੀਨ ਸਿੰਗਲਾ ਇੱਕ ਦਿਨ ਦੱਸ ਰਹੇ ਸੀ ਵੀ ਅਸੀਂ ਤਾਂ ਸਾਰੀ ਸਾਰੀ ਰਾਤ ਨਹੀਂ ਸੋ ਰਹੇ, ਅਸੀਂ ਤਾਂ ਪਿੰਡਾਂ ਦੇ ਪਿੰਡ ਸਾਫ਼ ਕਰਦੇ ਪਏ ਹਾਂ, ਪੰਚਾਇਤਾਂ ਨਾਲ ਮੀਟਿੰਗਾਂ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਅਸੀਂ ਜਿਹੜੇ ਤਸਕਰ ਆ ਉਹਨਾਂ ਦੇ ਘਰ ਲੱਭ ਰਹੇ ਹਾਂ ਜਿਨ੍ਹਾਂ ਨੇ ਨਸ਼ੇ ਦੀ ਕਮਾਈ ਨਾਲ ਬਿਲਡਿੰਗਾਂ ਖੜ੍ਹੀਆਂ ਕੀਤੀਆਂ, ਅਸੀਂ ਉਹਨਾਂ ਨੂੰ ਟਰੇਸ ਆਊਟ ਕਰ ਰਹੇ ਹਾਂ, ਅਸੀਂ ਪਿੰਡਾਂ 'ਚ ਸਟੇਡੀਅਮ ਬਣਾਉਣ ਵੱਲ ਜਾ ਰਹੇ ਹਾਂ, ਅਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਸ ਗੱਲ ਦੇ ਉੱਤੇ ਮਤੇ ਪਵਾਉਣ ਲਈ ਜਾਗਰੂਕ ਕਰ ਰਹੇ ਹਾਂ ਕਿ ਪਿੰਡ 'ਚ ਕਿਸੇ ਨਸ਼ੇ ਵਾਲੇ ਦੀ ਜਮ ਕਹਿੰਦੇ ਸਾਡੇ ਕੋਲ ਜੇ ਤੁਸੀਂ ਕਹੋ ਕਿ ਦਸ ਮਿੰਟ ਦਾ ਵਿਹਲ ਪਰਿਵਾਰ ਕੋਲ ਨਹੀਂ ਹੈ, ਇਹ ਮੈਂ ਨਹੀਂ ਗੱਲ ਕਰ ਰਿਹਾ, ਇਹ ਨਵੀਨ ਸਿੰਗਲਾ ਦੱਸ ਰਹੇ ਸੀ ਡੀਆਈਜੀ ਬਈ ਇਸ ਟਾਈਮ ਅਸੀਂ ਆਪਣੀ ਨੌਕਰੀ ਔਰ ਨਸ਼ੇ ਨੂੰ ਖਤਮ ਦੇ ਉੱਤੇ ਮਿਸ਼ਨ ਤੇ ਚੱਲੇ ਹੋਏ ਹਾਂ। ਜਦੋਂ ਇਸ ਮਿਸ਼ਨ ਦੇ ਉੱਤੇ ਸਾਰੇ ਆਈਪੀਐਸ ਅਫਸਰ ਲੱਗੇ ਹੋਣ ਪੰਜਾਬ ਦੇ, ਸਾਰੀ ਤਾਕਤ ਲੱਗੀ ਹੋਵੇ ਜ਼ਮੀਨੀ ਪੱਧਰ ਦੇ ਉੱਤੇ। ਆ ਹੁਣ ਤੁਸੀਂ ਦੇਖੋ, ਅਕਾਲੀ ਗੱਲ ਦੀ ਗੱਲ ਹੈ, ਜਲੰਧਰੋਂ ਕਿੰਨੀ ਹੈਰੋਇਨ ਫੜੀ ਗਈ ਹੈ ਆਪਣੇ ਕਮਿਸ਼ਨਰ ਨੇ ਧਨਪ੍ਰੀਤ ਕੌਰ, ਡੀਸੀਪੀ ਆਪਣੇ ਲਾਅ ਐਂਡ ਇੱਥੇ ਜਿਹੜੇ ਇਨਵੈਸਟੀਗੇਸ਼ਨ ਨੇ ਮਨਪ੍ਰੀਤ ਢਿੱਲੋਂ, ਪਰਮਜੀਤ ਨੇ ਏਸੀਪੀ ਹੈ, ਹੁਣ ਤਾਂ ਏਡੀਸੀਪੀ ਹੋ ਗਏ। ਇਹਨਾਂ ਨੇ ਕਿੰਨੇ ਕਿਲੋ ਹੈਰੋਇਨ ਫੜੀ ਹੈ, ਤੇਰਾਂ ਕਰੋੜ ਰੁਪਏ ਦੀ ਹੈਰੋਇਨ ਫੜੀ ਹੈ। ਇਹ ਸਾਰਿਆਂ ਲਈ ਕੋਈ ਘਰ ਬੈਠੇ ਥੋੜ੍ਹਾ ਨਾ ਕੋਈ ਤੁਹਾਨੂੰ ਆ ਕੇ ਫੜਾ ਜਾਊਗਾ ਹੈਰੋਇਨ ਪਈ ਹੈ ਜੀ ਲੈ ਲਓ ਜੀ, ਕੋਈ ਘਰੇ ਥੋੜ੍ਹਾ ਵੇਚਣ ਬਾਹਰ ਕਬਾੜੀਆਂ ਵਾਂਗੂ ਆਊਗਾ, ਲੱਭਣਾ ਪੈਂਦਾ, ਨੈਟਵਰਕ ਖੰਗਾਲਣਾ ਪੈਂਦਾ, ਆਪਣੇ ਜਿਹੜੇ ਮੁਖਬਰ ਆ ਉਹਨਾਂ ਨੂੰ ਤਾਕਤ ਦੇਣੀ ਪੈਂਦੀ ਹੈ, ਪਿੱਛਾ ਕਰਨਾ ਪੈਂਦਾ, ਸਾਰੀਆਂ ਟੈਕਨੀਕਲ ਐਵੀਡੈਂਸ ਇਕੱਠੀਆਂ ਕਰਨੀਆਂ ਪੈਂਦੀਆਂ ਰੰਗੇ। ਫਿਰ ਇਹ ਵੀ ਗੱਲ ਹੈ, ਬੀ ਐਨ ਐਸ ਦੇ ਵਿੱਚ ਨਵਾਂ ਆ ਗਿਆ ਸੈਕਸ਼ਨ ਕਿ ਤੁਸੀਂ ਰਿਕਵਰੀ ਕਰਨੀ ਆ, ਵੀਡੀਓਗ੍ਰਾਫੀ ਨਾਲ ਹੋਵੇ, ਤੁਸੀਂ ਤਲਾਸ਼ੀ ਲੈਣੀ ਆ ਮੌਕੇ 'ਤੇ ਖੜ੍ਹੇ ਹੋ ਕੇ ਲੈਣੀ ਆ, ਉਹਦੇ ਉੱਤੇ ਫਿਰ ਤੁਸੀਂ ਉਹਦੇ ਰੋਜ਼ਨਾਮਚੇ ਲਿਖਣੇ ਆ ਬਈ ਮੈਂ ਰਵਾਨਗੀ ਪਾਈ, ਇੱਥੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ, ਫਿਰ ਇਹਨੂੰ ਫੜਿਆ, ਉੱਥੇ ਮੌਕੇ 'ਤੇ ਗਜ਼ਟਡ ਅਫਸਰ ਨੂੰ ਬੁਲਾਇਆ, ਗਜ਼ਟਡ ਅਫਸਰ ਦੀ ਹਾਜ਼ਰੀ ਵਿੱਚ ਇਹਦੀ ਤਲਾਸ਼ੀ ਲਿੱਤੀ ਗਈ, ਉਹਦੀ ਹਾਜ਼ਰੀ ਪਾਣੀ ਆ, ਫਿਰ ਉਹਦੀ ਆਮਦ ਪਾਣੀ ਆ ਕਿ ਅਸੀਂ ਇਹਨੂੰ ਲੈ ਕੇ ਥਾਣੇ ਆਏ, ਥਾਣੇ ਆ ਕੇ ਅਸੀਂ ਜਿਹੜਾ ਵਾ ਇਹਦੀ ਆ ਸਾਰੀ ਐਫ ਆਈ ਆਰ ਜਿਹੜੀ ਆ ਦਰਜ ਕੀਤੀ ਤੇ ਰਿਕਵਰੀ ਪਾਈ।
ਹੁਣ ਇਹ ਸਾਰੀਆਂ ਗੱਲਾਂ, ਕਿੰਨਾ ਔਖਾ ਕੰਮ ਹੈ ਪ੍ਰੋਸੀਜਰ, ਕੋਰਟਾਂ ਨੂੰ ਜਵਾਬ ਦੇਣਾ। ਭਾਰਤੀ ਨਿਆਂ ਸੰਹਿਤਾ ਦੇ ਵਿੱਚ ਤਾਂ ਇੱਕ ਇੱਕ ਕਦਮ ਪੁਲਿਸ ਦਾ ਕੋਰਟ ਮੋਨੀਟਰ ਕਰਦੀ ਪਈ ਹੈ। ਤੇ ਉਹਨਾਂ ਟਾਈਮ ਦੇ ਦੌਰਾਨ, ਉਹਨਾਂ ਸਮੇਂ ਦੇ ਦੌਰਾਨ, ਸਾਹਿਬ ਸਿੰਘ ਜੀ, ਉਸ ਸਮੇਂ ਦੇ ਦੌਰਾਨ ਜਦੋਂ ਕੋਰਟਾਂ ਇੰਨੀਆਂ ਮੋਨੀਟਰਿੰਗ ਕਰ ਰਹੀਆਂ ਹੋਣ, ਹਾਈ ਕੋਰਟ ਇੰਨੀ ਮੋਨੀਟਰਿੰਗ ਕਰ ਰਹੀ ਹੋਵੇ, ਸੋਸ਼ਲ ਮੀਡੀਆ ਇੰਨਾ ਹਾਵੀ ਹੋਵੇ, ਉਹਦੇ ਵਿੱਚ ਪੁਲਿਸ ਦਾ ਕੰਮ ਕਰਨਾ ਕੋਈ ਛੋਟੀ ਖਾਲਾ ਜੀ ਦਾ ਬਾੜਾ ਨਹੀਂ ਹੈ। ਲੋਕ ਤਾਂ ਕਹਿ ਦਿੰਦੇ ਆ। ਉਸ ਦੌਰਾਨ ਅਗਰ ਅਮਨਦੀਪ ਕੌਰ ਕੋਲੋਂ ਨਸ਼ਾ ਫੜਿਆ ਜਾਵੇ ਤੇ ਕੋਈ ਛੋਟਾ ਮਸਲਾ ਨਹੀਂ ਹੈ। ਫਿਰ ਇਹ ਨਸ਼ੇ ਦੇ ਵਿਰੁੱਧ ਕਿੱਦਾਂ ਚੱਲਣਗੇ? ਇਹ ਇਹ ਜਿਹੜਾ ਵਾ ਜਿਨ੍ਹਾਂ ਨੇ ਫੜਿਆ, ਸ਼ਲਾਘਾਯੋਗ ਉਹ ਵੀ ਹੈ ਕਿ ਆਪਣੇ ਮੁਲਾਜ਼ਮ ਨੂੰ ਫੜਨਾ, ਉਹ ਵੀ ਰੰਗੇ ਹੱਥੀਂ ਫੜਨਾ, ਉਹ ਵੀ ਉਹਦੀ ਗੱਡੀ ਚੋਂ ਬਰਾਮਦ ਕਰਨਾ, ਤੇ ਹੁਣ ਆ ਕੇ ਉਹ ਕਵੇ ਕਿ ਮੇਰੇ ਤੇ ਤਾਂ ਪਲਾਂਟ ਕੀਤਾ ਗਿਆ। ਪਲਾਂਟ ਕਿਵੇਂ ਕਰ ਲਿਆ? ਤਾਂ ਕਿਸੇ ਅਫਸਰ ਨੇ ਤੁਹਾਡੀ ਗੱਡੀ ਦੇ ਵਿੱਚ ਸਤਾਰਾਂ ਗ੍ਰਾਮ ਹੈਰੋਇਨ ਰੱਖ ਦਿੱਤੀ ਸੀ, ਕਿਸੇ ਅਫਸਰ ਨੇ ਰੱਖ ਦਿੱਤੀ ਸੀ, ਕਿਸੇ ਅਫਸਰ ਨੇ ਕਿਹਾ ਸੀ ਤੁਸੀਂ ਰੋਲੈਕਸ ਦੀ ਘੜੀ ਪਾਓ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਲਓ, ਇਹ ਅਫਸਰਾਂ ਨੇ ਪੈਸੇ ਦਿੱਤੇ ਸੀ। ਹੁਣ ਆ ਕੇ ਜੋ ਮਰਜ਼ੀ ਗੱਲਾਂ ਦਾ ਕੜਾਹ ਬਣਾਈ ਜਾਓ, ਲੇਕਿਨ ਗੱਲ ਇਹ ਹੈ ਕਿ ਪੁਲਿਸ ਲਈ ਕੰਮ ਕਰਨਾ ਸੌਖਾ ਨਹੀਂ ਹੈ। ਤੇ ਉਸ ਦੌਰਾਨ ਅਗਰ ਪੁਲਿਸ ਇਸ ਨਸ਼ੇ ਤਸਕਰਾਂ ਦਾ ਸਾਥ ਦੇ ਰਹੀ ਹੈ ਤੇ ਉਹਨਾਂ ਨੂੰ ਸਜ਼ਾਵਾਂ ਵੀ ਨਾਲ ਮਿਲ ਰਹੀਆਂ। ਤੁਸੀਂ ਫਗਵਾੜੇ ਦਾ ਐਸਐਚਓ ਦੇਖ ਲਓ, ਸੀਆਈਏ ਦਾ ਬਿਸਮਿਲ ਸਿੰਘ, ਤੇ ਨਾਲ ਚਾਰ ਸਣੇ ਪਹੁੰਚ ਗਏ ਨਾ ਕਪੂਰਥਲਾ ਜੇਲ੍ਹ 'ਚ। ਤੇ ਛਾਵੇਂ ਹਫਤਾ ਪਹਿਲਾਂ ਕਪੂਰਥਲੇ ਜੇਲ੍ਹ ਦੇ ਵਿੱਚ ਮੁਲਜ਼ਮਾਂ ਨੂੰ ਚੱਕ ਕੇ ਸੁੱਟਦੇ ਹੁੰਦੇ ਸੀ ਤੇ ਦਬਕੇ ਮਾਰਦੇ ਸੀ ਪਿੰਡਾਂ ਥਾਈਂ ਕਿ ਨਸ਼ਾ ਨਹੀਂ ਵਿਕਣ ਦੇਣਾ। ਜਦੋਂ ਆਪ ਨਸ਼ਾ ਤਸਕਰ ਦੀ ਮਦਦ ਕੀਤੀ, ਕਿਸੇ ਅਫਸਰ ਨੇ ਪੈਰ ਲਾਏ? ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਠੋਕਣ ਵਾਲੇ ਨਵੀਨ ਸਿੰਗਲਾ ਸੀ ਨੇ ਨਾਲ ਚੁੱਕ ਕੇ ਅੰਦਰ ਦਿੱਤਾ, ਸਟੈਂਡ ਲੈ ਲਿਆ, ਕਹਿੰਦੇ ਦਿਓ ਇਹਨਾਂ ਨੂੰ ਅੰਦਰ। ਜਦੋਂ ਅਸੀਂ ਕਹਿੰਦੇ ਦਿਨ ਰਾਤ ਇੱਕ ਕੀਤਾ ਪਿਆ, ਡੀਜੀਪੀ ਗੌਰਵ ਯਾਦਵ ਨਹੀਂ ਪਰਵਾਹ ਕਰਦੇ ਪਏ, ਉਹ ਕਹਿੰਦੇ ਯਾਰ ਆਈਪੀਐਸ ਹੈ, ਪੀਪੀਐਸ ਹੈ, ਜਿਹੜਾ ਨਸ਼ੇ ਦੀ ਮਦਦ ਕਰਦਾ ਚੱਕ ਦਿਓ ਅੰਦਰ। ਇਕੱਤੀ ਤਰੀਕ, ਤੀਹ ਤਰੀਕ ਆਉਣ ਵਾਲੀ ਡੈਡਲਾਈਨ, ਜਵਾਬ ਕਿਹਨੇ ਦੇਣਾ? ਹੁਣ ਉੱਠ ਕੇ ਬੀਬੀ ਨੇ ਜਿਹੜਾ ਕਹਿਣਾ ਸ਼ੁਰੂ ਕਰਤਾ ਇੰਟਰਵਿਊਆਂ ਦੇ ਵਿੱਚ, ਲਓ ਜੀ ਮੇਰੇ ਤੇ ਤਾਂ ਪਲਾਂਟ ਕੀਤਾ ਗਿਆ, ਮੇਰੇ ਤੇ ਆਹ ਕੀਤਾ ਗਿਆ, ਉਹ ਕੀਤਾ ਗਿਆ, ਮੈਂ ਕਿਹੜਾ ਪੰਜਾਹ ਹਜ਼ਾਰ ਤਨਖਾਹ ਲੈਂਦੀ ਸੀ। ਮੇਰੀ ਗੱਲ ਸੁਣੋ, ਬੀਬੀ ਨੂੰ ਇਹ ਕੋਈ ਪੁੱਛੇ ਬਈ ਤੇਰੇ ਕੋਲੋਂ ਹੈਰੋਇਨ ਜਿਹੜੀ ਬਰਾਮਦ ਹੋਈ ਹੈ, ਉਹ ਬਰਾਮਦ ਹੋਈ ਹੈ ਨਾ ਤੇਰੀ ਗੱਡੀ 'ਚੋਂ, ਕਿਸੇ ਨੇ ਰੱਖ ਥੋੜ੍ਹਾ ਦਿੱਤੀ ਤੇਰੀ ਗੱਡੀ ਦੇ ਵਿੱਚ। ਇਹਦਾ ਮਤਲਬ ਤੁਸੀਂ ਜਿਹੜੀ ਤਫਤੀਸ਼ ਕਰਨ ਵਾਲੀ ਟੀਮ ਹੈ ਉੱਤੇ ਸਵਾਲ ਚੁੱਕਦੇ ਪਏ ਹੋ ਵੀ ਮੇਰੀ ਗੱਡੀ 'ਚ ਰੱਖੀ ਗਈ ਹੈ। ਫਿਰ ਹੁਣ ਜਵਾਬ ਤਾਂ ਜਿਹੜਾ ਪ੍ਰਾਪਰਟੀਆਂ ਦਾ ਖੁਲਾਸਾ ਇੰਟਰਵਿਊ 'ਚ ਇਹਨੇ ਕੀਤਾ, ਮੇਰੀ ਐਡੀ ਵੱਡੀ ਕੋਠੀ ਆ, ਮੇਰੇ ਤੇ ਹੁਣ ਮੰਨ ਲਓ ਪੰਜਾਹ ਲੱਖ ਦਾ ਲੋਨ ਹੈ, ਸੱਤਰ ਹਜ਼ਾਰ ਸੈਲਰੀ ਆ। ਬਾਈ ਜੀ ਅੱਜ ਦੀ ਡੇਟ 'ਚ ਅੱਠ ਪਰਸੈਂਟ ਸਾਲਾਨਾ ਇੰਟਰਸਟ ਕਿਤੇ ਵੀ ਘੱਟ ਨਹੀਂ ਹੈਗਾ ਬੈਂਕ ਦਾ। ਜੇ ਤੁਸੀਂ ਸਾਲਾਨਾ ਇੰਟਰਸਟ ਅੱਠ ਪਰਸੈਂਟ ਨਾਲ ਕੈਲਕੂਲੇਟ ਕਰੋ ਪੰਜਾਹ ਲੱਖ ਨੂੰ, ਤੇ ਚਾਰ ਲੱਖ ਰੁਪਈਆ ਸਾਲ ਦਾ ਵਿਆਜ ਪੈਣਾ। ਤੇ ਚਾਰ ਲੱਖ ਵਿਆਜ ਨੂੰ ਅਗਰ ਤੁਸੀਂ ਕਿਸ਼ਤਾਂ 'ਚ ਵੰਡ ਦਿਓ ਤੇ ਛੱਤੀ ਕੁ ਛੱਤੀ ਕੁ ਹਜ਼ਾਰ ਰੁਪਈਆ ਮਹੀਨਾ ਤੁਹਾਨੂੰ ਵਿਆਜ ਦੇਣਾ ਪੈਣਾ, ਮੂ ਪ੍ਰਿੰਸੀਪਲ ਅਮਾਊਂਟ ਦੀ ਗੱਲ ਨਹੀਂ ਕਰਦਾ। ਤੇ ਜੇ ਤੁਹਾਡੀ ਤਨਖਾਹ ਸੱਠ ਹਜ਼ਾਰ ਹੈ, ਛੱਤੀ ਹਜ਼ਾਰ ਤਾਂ ਵਿੱਚੋਂ ਵਿਆਜ ਹੀ ਚਲਾ ਗਿਆ ਬੈਂਕ ਦਾ, ਫਿਰ ਤੁਸੀਂ ਪ੍ਰਿੰਸੀਪਲ ਵੀ ਦਿਓਗੇ ਚੌਦਾਂ ਹਜ਼ਾਰ ਨਾਲ, ਪੰਜਾਹ ਹਜ਼ਾਰ ਤੁਹਾਡੀ ਕਿਸ਼ਤ ਚਲੀ ਗਈ। ਨਾ ਬੀਬੀ ਦਸ ਹਜ਼ਾਰ 'ਚ ਰੋਟੀ ਖਾਂਦੀ ਹੈ, ਪੰਦਰਾਂ ਹਜ਼ਾਰ 'ਚ ਰੋਟੀ ਖਾਂਦੀ, ਪੰਦਰਾਂ ਹਜ਼ਾਰ 'ਚ ਤਾਂ ਇਹ ਜਿਹੜੀ ਥਾਰ ਹੈ ਨਾ ਇਹਦੀ, ਉਹ ਥਾਰ ਦੀ ਐਵਰੇਜ ਹੀ ਅੱਠ ਹੈ। ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਇੱਕ ਮਿੱਤਰ ਨੇ, ਉਹਨਾਂ ਨੇ ਥਾਰ ਗੱਡੀ ਲੈ ਲਈ, ਲੈ ਤਾਂ ਲਈ ਸ਼ੌਂਕ ਨਾਲ, ਬਾਹਲੀ ਲੋਕੀ ਯਾਰ ਬੜੀ ਸੋਹਣੀ ਲੱਗਦੀ ਆ, ਲੈ ਆਇਆ। ਜਦੋਂ ਉਹਦੇ ਜਵਾਕ ਨੇ ਚਾਰ ਕੁ ਦਿਨ ਚਲਾਈ ਨਾ, ਕਹਿੰਦਾ ਭਾਜੀ ਇਹਦੀ ਤਾਂ ਐਵਰੇਜ ਹੀ ਸੱਤ ਅੱਠ ਹੈ, ਇਹ ਤਾਂ ਕਹਿੰਦਾ ਰੋਜ਼ ਹੀ ਸ਼ਾਮੀ ਪੰਜ ਸੱਤ ਸੌ ਦਾ ਤੇਲ ਫੂਕਣ ਲੱਗ ਪਿਆ। ਕਹਿੰਦਾ ਅਸੀਂ ਤਾਂ ਮਹੀਨੇ ਦਾ ਰੁਪਈਆ ਹਜ਼ਾਰ ਦਾ ਵਰਤਦੇ, ਇਹ ਤਾਂ ਰੋਜ਼ ਪੰਜ ਸੌ ਰੁਪਏ ਦਾ ਫੂਕਦੀ ਪਈ ਆ। ਥਾਰ ਉਹਨਾਂ ਨੇ ਉਸੇ ਟਾਈਮ ਮਹੀਨੇ ਦੇ ਅੰਦਰ ਅੰਦਰ ਵੇਚਣ ਵਾਲੀ ਗੱਲ ਕੀਤੀ। ਤੇ ਥਾਰ ਵਾਲੀ ਬੀਬੀ ਜਿਹੜੀ ਆ ਅੱਠ ਦੀ ਐਵਰੇਜ ਵਾਲੀ ਗੱਡੀ 'ਚ ਘੁੰਮਦੀ ਪਈ ਆ, ਠੀਕ ਹੈ ਨਾ? ਇਹ ਪੈਸਾ ਕਿੱਥੋਂ ਆਉਂਦਾ ਪਿਆ? ਹੁਣ ਦੱਸੇ Vigilance ਨੂੰ, Vigilance ਨੇ ਤਫਤੀਸ਼ ਕਰਨੀ ਵੀ ਬਣਦੀ ਆ। ਨਾਲੇ ਗੱਲ ਇਹ ਹੈ ਕਿ ਜਿਹੜੀ ਪੁਲਿਸ ਹੈ ਇੱਕ ਡਿਸਪਲਿਨ ਫੋਰਸ ਹੈ। ਧਮਕੀ ਦੇਣੀ ਇੰਟਰਵਿਊ ਦੇ ਵਿੱਚ ਮੈਂ ਹਾਈ ਕੋਰਟ ਜਾਊਂਗੀ, ਤੇ ਹਾਈ ਕੋਰਟ ਜਾ ਕੇ ਕੀ ਕਹੂਗੀ? ਮੈਂ ਡਰੱਗ ਵੇਚਦੀ ਸੀ। ਹਾਈ ਕੋਰਟ ਜਾ ਕੇ ਕੀ ਕਹੂਗੀ ਕਿ ਮੈਂ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਕਿੱਥੋਂ ਬਣਾਈਆਂ? ਹੁਣ Vigilance the F I R ਦਾ ਜਵਾਬ ਦਊਗੀ ਨਾ। ਮੈਂ ਤੁਹਾਨੂੰ ਇੱਕ ਗੱਲ ਕਰਦਾ, ਦੇਖੋ ਗੱਲ ਪਤਾ ਕੀ ਆ, ਹੋ ਗਿਆ ਪਰਚਾ ਦਰਜ, ਆਪਣੀ ਜ਼ਿੰਦਗੀ ਦੇ ਗੁਨਾਹ ਕਬੂਲੋ, ਆਪਣੀਆਂ ਪ੍ਰੋਸੀਕਿਊਸ਼ਨ ਨੂੰ, ਡਿਫੈਂਸ ਨੂੰ ਕਿੱਦਾਂ ਲੈ ਕੇ ਜਾਣਾ, ਮੈਂ ਕੇਸ ਨੂੰ ਅੱਗੇ ਕਿੱਦਾਂ ਹੈਂਡਲ ਕਰਨਾ, ਆਪਣਾ ਧਿਆਨ ਉੱਥੇ ਦੇਵੋ। ਫਿਰ ਆ ਕੇ ਜੇ ਤੁਸੀਂ ਆ ਕੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿਓ ਡਿਪਾਰਟਮੈਂਟ ਨੂੰ, ਤੇ ਡਿਪਾਰਟਮੈਂਟ ਸਹਿਣ ਥੋੜ੍ਹਾ ਕਰਦਾ। ਫਿਰ ਡਿਪਾਰਟਮੈਂਟ ਕਈ ਵਾਰ ਅਣਗੌਲਿਆਂ ਵੀ ਕਰਦਾ ਚੀਜ਼ਾਂ ਨੂੰ, ਆਪਣੇ ਮੁਲਾਜ਼ਮਾਂ ਦੀ ਮਦਦ ਵੀ ਕਰਦਾ, ਕਈ ਜਗ੍ਹਾ ਮਦਦ ਲਿੱਤੀ ਵੀ ਜਾ ਸਕਦੀ ਹੈ। ਲੇਕਿਨ ਜੇ ਤੁਸੀਂ ਕਹੋ ਕਿ ਮੈਂ ਹਾਈ ਕੋਰਟ 'ਚ ਮੈਂ ਚੱਕ ਦੂੰ, ਮੈਂ ਇੰਪਲਾਂਟ ਕੀਤਾ ਮੇਰੇ 'ਤੇ, ਫਿਰ ਇਹ ਤਾਂ ਚੁਣੌਤੀ ਹੋ ਗਈ ਸਿਸਟਮ ਨੂੰ। ਤੇ ਸਿਸਟਮ ਨੂੰ ਚੁਣੌਤੀ, ਜਿੱਥੇ ਅੱਜ ਪੁਲਿਸ ਦੀ ਤਾਕਤ ਲੱਗੀ ਆ, ਸਿਸਟਮ ਨੂੰ ਚੁਣੌਤੀ ਕੌਣ ਦਊਗਾ? ਮਦਦ ਕਰੋ ਸਗੋਂ ਯਾਰ ਡਰੱਗ ਫੜਨ ਦੇ ਵਿੱਚ। ਮੈਂ ਤਾਂ ਸਗੋਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ, ਜਿੱਥੇ ਜਿੱਥੇ ਵੀ ਮੇਰੇ ਯਾਰ ਲੋਕ ਸਾਥੀ ਸੁਣਦੇ ਨੇ, ਇਹ ਮਾਹੌਲ ਜਿਹੜਾ ਇਸ ਟਾਈਮ ਚੱਲ ਰਿਹਾ ਨਾ, ਇਹ ਨਸ਼ੇ ਨੂੰ ਖਤਮ ਕਰਨ ਵਾਲਾ ਚੱਲ ਰਿਹਾ। ਮੈਂ ਅੱਗੇ ਵੀ ਕਹਿਣਾ ਹਟਿਆ ਕਿ ਅੱਜ ਪੰਜਾਬ ਨੂੰ ਸਾਰੇ ਲੋਕਾਂ ਦੀ ਲੋੜ ਹੈ, ਨਸ਼ਾ ਖਤਮ ਕਰਨ ਲਈ ਇਕਜੁੱਟ ਹੋਣਾ ਚਾਹੀਦਾ। ਦੂਜੀ ਜਿਹੜੀ ਗੱਲ ਹੈ ਯਾਰ, ਮੈਂ ਤੁਹਾਨੂੰ ਦੱਸਦਾ, ਇੱਕ ਹਾਸੋਹੀਣੀ ਗੱਲ ਹੈ। ਸਿੱਧੂ ਮੂਸੇ ਵਾਲੇ ਤੇ ਇੱਕ ਵਾਰ ਪਰਚਾ ਦਰਜ ਹੋਇਆ, ਉਹਨੇ ਜਿਹੜਾ ਵਾ ਉਹ ਨਿਸ਼ਾਨੇਬਾਜ਼ੀ ਕਰ ਰਿਹਾ ਸੀ ਪੁਲਿਸ ਲਾਈਨ ਦੇ ਵਿੱਚ, ਤੇ ਉਹ ਵੀਡੀਓ ਹੋ ਗਈ ਜਨਤਕ, ਨਸ਼ਰ ਹੋ ਗਈ। ਜਦੋਂ ਨਸ਼ਰ ਹੋਈ ਤੇ ਉਹਨਾਂ ਨੇ ਅਫਸਰ ਸਸਪੈਂਡ ਕਰਤੇ, ਇਹ ਤੇ ਆਰਮਜ਼ ਐਕਟ ਦਾ ਪਰਚਾ ਦੇ ਦਿੱਤਾ, ਬਈ ਬਾਈ ਆ ਤੂੰ ਦੱਸ ਤੇਰੇ ਹੱਥ ਕਿਹੜੀ ਗੱਲ ਸੀ। ਅੱਛਾ, ਸਿੱਧੂ ਮੂਸੇ ਵਾਲਾ ਅੱਗੋਂ ਉੱਦਾਂ ਦਾ, ਇਹ ਜਦੋਂ ਪਰਚਾ ਦਰਜ ਹੋਇਆ ਤੇ ਨਾਲ ਹੀ ਮੁੱਛਾਂ ਨੂੰ ਤਾਅ ਦਿੰਦਾ ਨਿਕਲਿਆ ਉੱਥੋਂ ਡੀਐਸਪੀ ਦਫ਼ਤਰ ਚੋਂ, ਕਹਿੰਦਾ ਜਿਹੜਾ ਸਾਡੇ ਤੇ ਕੇਸ ਉਹ ਸੰਜੇ ਦੱਤ ਤੇ, ਠੀਕ ਹੈ ਨਾ। ਆ ਕੇ ਨੇ ਫਿਰ ਗਾਣਾ ਇੱਕ ਦੋ ਤਿੰਨ ਦਿਨਾਂ ਚ ਰਿਲੀਜ਼ ਕਰਤਾ। ਯਾਰ ਪੁਲਿਸ ਕਹਿੰਦੀ ਇਹ ਕੀ ਹੈ, ਅਫਸਰ ਕਹਿੰਦੇ ਓਏ ਇਹ ਕੀ ਬਈ, ਇੱਕ ਪਾਸੇ ਤੂੰ ਸਭ ਮਦਦ ਮੰਗਣ ਆਉਣਾ ਪਿਆ ਤੇ ਦੂਜੇ ਪਾਸੇ ਆ ਕੇ ਗਾਣੇ ਗਾਉਂਦਾ ਪਿਆ ਜੱਟ ਤੇ ਆ ਕੇਸ ਜਿਹੜਾ ਸੰਜੇ ਦੱਤ ਤੇ ਹੈ। ਪੁਲਿਸ ਨੇ ਫਿਰ ਠੋਕ ਦਿੱਤਾ ਚੱਕ ਕੇ ਪਰਚੇ 'ਚ।
ਗੱਲ ਨਹੀਂ ਸਮਝਦੇ ਵੀ ਤੁਸੀਂ ਮਦਦ ਲੈਣੀ ਯਾਰ, ਮਦਦ ਲੈ ਲਓ। ਪਹਿਲੀ ਗੱਲ ਤਾਂ ਡਰੱਗ ਦੇ ਵਿੱਚ ਕੋਈ ਮਦਦ ਨਹੀਂ ਕਰਦਾ ਹੁਣ ਅਫਸਰ, ਕੋਈ ਨਹੀਂ ਪੈਰ ਰੱਖਦਾ ਪਿਆ। ਵੱਡੇ ਵੱਡੇ ਆਈ ਪੀ ਐਸ ਰਾਜਜੀਤ ਦਾ ਹਸ਼ਰ ਦੇਖ ਲਿਆ ਉਹਨਾਂ ਨੇ। ਹੋਰ ਮੈਂ ਆਈ ਪੀ ਐਸ ਅਫਸਰਾਂ ਦੇ ਨਾਂ ਨਹੀਂ ਲੈਣੇ, ਸੀਲਬੰਦ ਰਿਪੋਰਟਾਂ ਗਈਆਂ ਹੋਈਆਂ ਹਾਈ ਕੋਰਟ 'ਚ, ਸਾਰਿਆਂ ਦੇ ਰੰਗ ਜਿਹੜੇ ਕਈਆਂ ਦੇ ਰੰਗ ਉੜੇ ਰਹੇ ਆ। ਕੋਈ ਨਹੀਂ ਹੱਥ ਪੈਰ ਫੜਾਉਂਦਾ ਪਿਆ। ਉਹ ਕਹਿੰਦੇ ਪਰੇ ਹੀ ਰਹੋ ਯਾਰ, ਦਸ ਕਦਮ ਪਰੇ ਰਹੋ। ਭੋਲੇ ਨੂੰ ਦੇਖ ਲਿਆ, ਮਹਾਜਨ ਨੂੰ ਦੇਖ ਲਿਆ, ਡੀ ਐਸ ਪੀ ਨੂੰ, ਕਿਹੜਾ ਹੱਥ ਪੈਰ ਲਾਉਂਦਾ ਪਿਆ? ਰਾਜਜੀਤ ਦਾ ਕੋਈ ਸਾਥ ਦਿੰਦਾ ਪਿਆ? ਘਰੋਂ ਬੇਘਰ ਹੋਇਆ ਪਿਆ। ਇੰਨੀ ਇੰਨੀ ਰੈਪੂਟੇਸ਼ਨ, ਇੰਨੀ ਜ਼ਮੀਨ ਜਾਇਦਾਦ ਸਭ ਕਿਨਾਰੇ ਪਈ ਹੋਈ ਹੈ, ਜ਼ਮਾਨਤਾਂ ਖਾਰਜ ਹੋਈਆਂ ਪਈਆਂ, ਕੌਣ ਸਾਥ ਦੇ ਰਿਹਾ? ਕਿਹਨੇ ਦੇਣਾ ਸਾਥ ਇਸ ਮੁਸ਼ਕਲ ਘੜੀ 'ਚ? ਕੋਈ ਨਹੀਂ ਦੇ ਰਿਹਾ। ਤੇ ਜਿਹੜੀ ਗੱਲ ਮੈਂ ਸਾਹਿਬ ਸਿੰਘ ਜੀ ਕਰਦਾ ਪਿਆ ਕਿ ਆ ਕੇ ਸਿਸਟਮ ਨੂੰ ਚੁਣੌਤੀ ਨਹੀਂ ਦੇਣੀ ਚਾਹੀਦੀ। ਆਪਣਾ ਕੇਸ ਤਰੀਕੇ ਨਾਲ ਹੈਂਡਲ ਕਰੋ, ਉਹਦੀ ਤਫਤੀਸ਼ ਦੇ ਵਿੱਚ ਪੁਲਿਸ ਦਾ ਸਾਥ ਦਿਓ, ਆਪਣੇ ਆਪ ਨੂੰ ਕੋਰਟ 'ਚ ਪ੍ਰੂਵ ਕਰੋ ਕਿ ਮੈਂ ਸਹੀ ਹਾਂ, ਇਹ ਗਲਤ ਹੈ। ਤੁਹਾਡੀਆਂ ਐਵੀਡੈਂਸਿਸ, ਗਵਾਹੀਆਂ, ਆਪਣੇ ਵਕਾ ਵਕੀਲ ਨਾਲ ਉੱਤੇ ਟਾਈਮ ਆ ਕੇ ਤੁਸੀਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿਓ। ਮੈਂ ਕੋਈ ਭੁੱਖੀ ਨੰਗੀ ਹਾਂ? ਮੈਂ ਤਾਂ ਰੁਪਈਆ ਸੱਠ ਹਜ਼ਾਰ ਕਮਾਨੀ ਹਾਂ, ਮੈਂ ਸੱਤਰ ਹਜ਼ਾਰ ਕਮਾਨੀ ਹਾਂ, ਮੇਰੀ ਸੈਲਰੀ ਆ। ਉਹ ਚਾਲੀ ਪੰਜਾਹ ਹਜ਼ਾਰ ਤਾਂ ਵਿੱਚੋਂ ਤੁਸੀਂ ਬੀਬਾ ਜੀ ਤੁਸੀਂ ਕੋਠੀ ਦਾ ਉਹ ਦੇਤੀ ਕਿਸ਼ਤ, ਤੇ ਬਾਕੀ ਪੈਸੇ ਕਿੱਥੇ ਗਏ? ਇਹ ਬਾਕੀ ਦਾ ਤੁਸੀਂ ਤੇਲ ਪਵਾ ਲਿਆ ਤੇ ਰੋਟੀ ਪਾਣੀ, ਕੱਪੜੇ, ਇਹ ਤਾਂ ਸਾਰੀਆਂ ਗੱਲਾਂ ਦਾ ਕੜਾਹ ਬਣਾਇਆ ਉਸਨੇ ਨਾ। ਮੈਂ ਤਾਂ ਇਹ ਕਹਿੰਦਾ ਬਈ ਬਾਈ ਉਹ ਬੀਬੀ ਨੇ ਆਪਣੀ ਗਲਤੀ ਦੁਬਾਰਾ ਕਰ ਲਈ ਹੈ, ਜਿਹੜੀ ਉਹਨੇ ਕੀਤੀ ਸੀ ਸਿੱਧੂ ਮੂਸੇ ਵਾਲੇ ਨੇ, ਉਹੀ ਗਲਤੀ ਜਿਹੜੀ ਆ ਬੀਬੀ ਨੇ ਦੁਹਰਾ ਲਈ।
ਡਾਕਟਰ ਸਾਹਿਬ, ਉਹਦੇ ਵਿੱਚ ਨਾ ਇੱਕ ਗੱਲ ਆ ਵੀ ਕਹੀ ਸੀ, ਕਹਿੰਦੇ ਕਿ ਜ਼ਰੂਰੀ ਥੋੜ੍ਹਾ ਨਾ ਕਿ ਜੇ ਮੈਂ ਚਲੋ ਇੰਨਾ ਕਮਾਉਂਦੀ ਆ ਤਾਂ ਕਹਿੰਦੇ ਮੇਰੇ ਰਿਸ਼ਤੇਦਾਰ ਬਾਹਰ ਵੀ ਹੋ ਸਕਦੇ ਆ। ਹੁੰਦੇ ਆ, ਕਈਆਂ ਦੇ ਰਿਸ਼ਤੇਦਾਰ ਬਾਹਰ ਹੁੰਦੇ ਆ ਔਰ ਉਹ ਅੱਛਾ ਅਰਨ ਕਰਦੇ ਹੁੰਦੇ ਆ, ਉਹ ਸਪੋਰਟਿਵ ਹੁੰਦੇ ਆ, ਤੇ ਹੋ ਸਕਦਾ ਇਹ ਵੀ ਕੇਸ ਉਦਾਂ ਦਾ ਹੋਵੇ।
ਤੁਹਾਡਾ ਕੀ ਨਾਮ ਹੈ? ਸਾ ਤੁਹਾਡੇ ਰਿਸ਼ਤੇਦਾਰ ਬਾਹਰ ਹੈਗੇ ਆ? ਹੈਗੇ? ਕਦੀ ਆਈਫੋਨ ਭੇਜਿਆ ਉਹਨਾਂ ਨੇ? ਉਹ ਜਿਹੜੇ ਬਾਹਰਲੇ ਹੈਗੇ ਐਨ ਆਰ ਆਈ, ਉਹ ਉਲਟਾ ਉਹ ਤਾਂ ਦਸ ਰੁਪਈਏ ਨਹੀਂ ਭੇਜਦੇ। ਉਹ ਕਹਿੰਦੇ ਯਾਰ ਅਸੀਂ ਤਾਂ ਇੱਥੇ ਝਾੜਾ ਚੱਕ ਚੱਕ ਕੇ ਪੈਸੇ ਕਮਾਉਂਦੇ ਹਾਂ ਤੇ ਤੁਹਾਨੂੰ ਕਾਹਦੇ ਪੈਸੇ ਦੇ ਦਈਏ? ਕਿਤੇ ਆਣਗੇ ਇੱਕ ਅੱਧਾ ਲੈ ਆਣਗੇ ਕੋਈ ਛੋਟਾ ਮੋਟਾ ਗਿਫਟ। ਕਿਹੜਾ ਬੰਦਾ ਉੱਥੋਂ ਕਹਿੰਦਾ ਮੈਂ ਮਹੀਨੇ ਦਾ ਰੁਪਈਆ ਪੰਜਾਹ ਹਜ਼ਾਰ ਲੱਖ ਭੇਜੀ ਜਾਂਦਾ? ਮੈਨੂੰ ਮੇਰੇ ਤਾਂ ਇੰਨੇ, ਮੇਰੇ ਤਾਂ ਬੱਚੇ ਵੀ ਬਾਹਰ ਰਹਿੰਦੇ, ਮੈਨੂੰ ਤਾਂ ਦਸ ਰੁਪਈਏ ਨਹੀਂ ਦਿੰਦੇ ਬਾਈ। ਉਹ ਤਾਂ ਹਮੇਸ਼ਾ ਕਹਿੰਦੇ ਯਾਰ ਵੀ ਆਰ ਅਰਨਿੰਗ, ਆਪਾਂ ਨੂੰ ਪਤਾ ਕਿੱਦਾਂ ਕਮਾ ਰਹੇ ਆ ਪੈਸੇ। ਮੈਂ ਤਾਂ ਜੇ ਕਹਾਂ ਮੇਰੇ ਨਾਲ ਗੱਲ ਕਰ ਲਓ, ਉਹ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਉਹ ਕਹਿੰਦੇ ਅਸੀਂ ਸਾਨੂੰ ਪਤਾ ਅਸੀਂ ਫਾਈਵ ਡੇਜ਼ ਜੋਬ ਕਿੱਦਾਂ ਕਰਦੇ ਆ, ਠੀਕ ਹੈ ਨਾ? ਕਹਿੰਦੇ ਤੁਹਾਨੂੰ ਆਉਂਦੀਆਂ ਗੱਲਾਂ, ਇਸ ਕਰਕੇ ਕੋਈ ਨਹੀਂ ਭੇਜਦਾ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਹਾਂ, ਕਿਤੇ ਸਾਲ ਛਮਾਹੀ ਦੋ ਸਾਲੀ ਹੈਗੇ। ਇੱਕ ਇੱਕ ਮੇਰੇ ਮਿੱਤਰ ਵੀ ਹੈਗੇ ਆ, ਵੈਨਕੂਵਰ 'ਚ ਹੈ, ਚਲੋ ਨਾਂ ਕੀ ਲੈਣਾ, ਉੱਦਾਂ ਕਹਿ ਦੇਣਾ ਹਰਮਿੰਦਰ ਉਹਦਾ ਨਾਮ। ਮੈਂ ਅੱਜ ਤਾਰੀਫ ਵੀ ਕਰ ਦੇਣਾ ਉਸ ਬਾਈ ਦੀ। ਮੇਰੇ ਲਈ ਦੋ ਵਾਰ ਲੈ ਕੇ ਆਇਆ ਫੋਨ, ਦੋ ਵਾਰ ਲੈ ਕੇ ਆਇਆ। ਲੇਕਿਨ ਇਹ ਨਹੀਂ ਨਾ ਹੁੰਦਾ ਵੀ ਸਭ ਤੁਸੀਂ ਸਾਨੂੰ ਸਾਰੀਆਂ ਕੋਠੀ ਬਣਾਉਣ ਲਈ ਵੀ ਮਦਦ ਕਰਦੇ ਹੋ, ਤੁਸੀਂ ਕੱਪੜੇ ਲਈ ਵੀ ਮੇਰੀ ਮਦਦ ਕਰਦੇ ਹੋ, ਤੁਸੀਂ ਸਮਾਨ ਲਈ ਵੀ ਮਦਦ ਕਰਦੇ ਹੋ। ਕੌਣ ਕਰਦਾ ਯਾਰ?
ਕੋਈ ਐਨ ਆਰ I ਤਾਂ ਉਰੇ ਪੰਜਾਬੀਆਂ ਦੇ ਵਿਸ਼ਵਾਸ ਹੀ ਨਹੀਂ ਕਰਦੇ। ਉਹ ਪਤਾ ਕੀ ਸੋਚਦੇ, ਯਾਰ ਪੰਜਾਬ ਦੇ ਵਿੱਚ ਲੋਕ ਬੈਠੇ ਆ, ਇਹ ਤਾਂ ਸਿਰਫ ਖਾਣ ਨੂੰ ਬੈਠੇ, ਇਹਨਾਂ ਨੇ ਤਾਂ ਸਾਡੇ ਕੱਪੜੇ ਹੀ ਲਾਹਣੇ ਆ, ਅਸੀਂ ਗਏ ਤੇ ਇਹਨਾਂ ਨੇ ਬਗਾਰ ਹੀ ਪਾਣੀ ਕੋਈ ਨਾ ਕੋਈ। ਮੈਂ ਇਹ ਉਹਨਾਂ ਦੇ ਦਿਲਾਂ ਦੀ ਗੱਲ ਦੱਸਦਾ ਸਾਹਿਬ ਸਿੰਘ ਜੀ, ਹਕੀਕਤ ਦੱਸਦਾ, ਕਿਉਂਕਿ ਪੰਜਾਬ ਦੇ ਵਿੱਚ ਐਨ ਆਰ ਆਈਜ਼ ਨਾਲ ਪ੍ਰਾਪਰਟੀ ਦਾ ਫਰਾਡ ਹੀ ਇੰਨਾ ਕੁ ਹੋਇਆ, ਉਹਨਾਂ ਦਾ ਵਿਸ਼ਵਾਸ ਚੱਕਿਆ ਹੋਇਆ ਪੰਜਾਬ ਦੇ ਲੋਕਾਂ ਤੋਂ। ਉਰੇ ਉਹ ਲੋਕ ਇੱਥੇ ਦੇ ਤੰਤਰ ਤੋਂ ਦੁਖੀ ਨੇ, ਇੱਥੋਂ ਦੇ ਲੋਕਾਂ ਤੋਂ ਵੀ ਦੁਖੀ ਆ ਬਈ ਇਹਨਾਂ ਨੇ ਕੁਛ ਨਹੀਂ ਪਤਾ ਕਦੋਂ ਇਹਨਾਂ ਨੇ ਸਾਡਾ ਮਾਰ ਛੜੱਪਾ ਕਰਕੇ ਨਿਕਲ ਜਾਣਾ, ਇਹਨਾਂ ਨੇ ਸਾਨੂੰ ਪਚਿਆ ਕੇ ਪੈਸੇ ਲੈ ਕੇ ਨਿਕਲ ਜਾਣਾ। ਬਾਈ ਇੱਥੇ ਤਾਂ ਰਿਸ਼ਤੇਦਾਰਾਂ ਨੇ ਰਿਸ਼ਤੇਦਾਰਾਂ ਦੀਆਂ ਜ਼ਮੀਨਾਂ ਨੱਪੀਆਂ ਪਈਆਂ, ਤੇ ਇਸ ਕਰਕੇ ਕੋਈ ਐਨ ਆਰ I ਨਹੀਂ ਮਦਦ ਕਰਦਾ। ਠੀਕ ਆ, ਹੋਵੇ ਇੱਕ ਅੱਧਾ ਕੋਈ ਫੋਨ ਦੇ ਗਿਆ ਹੋਊਗਾ, ਲੇਕਿਨ ਜੇ ਤੁਸੀਂ ਕਹੋ ਕਿ ਆ ਕੇ ਇੰਨਾ ਕੁਛ ਕਰ ਜੇ, ਕੋਈ ਨਹੀਂ ਕਰਦਾ ਯਾਰ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੱਡੀ ਗੱਲ ਇਹ ਹੈ ਕਿ ਪੁੱਛ ਪੜਤਾਲ ਸ਼ੁਰੂ ਹੋ ਗਈ ਤੇ ਹੁਣ ਪੁੱਛ ਪੜਤਾਲ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ। ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਇਲਜ਼ਾਮ ਹੈਗੇ ਨੇ ਔਰ ਕਾਂਸਟੇਬਲ ਅਮਨਦੀਪ ਕੌਰ, ਮਾਫ ਕਰਨਾ, ਬਰਖਾਸਤ constable amandeep kaur ਦਾ ਭਵਿੱਖ ਕੀ ਕਹਿੰਦਾ, ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।